ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਫਰਮਾਨ ਹੈ ਗੁਰ ਪ੍ਰਸਾਦਿ ਵਿਦਿਆ ਵਿਚਾਰੈ ਪੜਪੜ ਪਾਵੇ ਮਾਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜੇ ਮਨੁੱਖ ਉਸ ਪਰਮਾਤਮਾ ਦੀ ਸਿਫਤ ਅਤੇ ਸਲਾਹ ਕਰਦੇ ਨੇ ਜਿਹੜੇ ਮਨੁੱਖ ਵਿਦਿਆ ਨੂੰ ਵਿਚਾਰਦੇ ਨੇ ਪੜ੍ਹਦੇ ਨੇ ਉਹ ਜਗਤ ਦੇ ਵਿੱਚ ਮਾਨ ਜਿਹੜਾ ਹੈ ਉਹ ਹਾਸਲ ਕਰਦੇ ਨੇ ਸੋ ਬੜੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਵਿੱਚ ਗੁਰੂ ਪਿਆਰੀ ਸਾਥ ਸੰਗਤ ਜਿਵੇਂ ਕਿ ਤੁਸੀਂ ਵੇਖ ਰਹੇ ਸੀ ਕਿ ਸਾਡੇ ਪੰਥ ਦਾ ਮਾਨ ਜਿਹੜਾ ਹੈ ਬੱਚਿਆਂ ਨੇ ਬਹੁਤ ਵਧਾਇਆ ਹੈ ਜਿਨ੍ਹਾਂ ਵਿੱਚੋਂ 10ਵੀਂ ਕਲਾਸ ਹੋਵੇ ਚਾਹੇ 12ਥ ਕਲਾਸ ਹੋਵੇ ਇਹਨਾਂ ਦੋਨਾਂ ਕਲਾਸਾਂ ਦੇ ਵਿੱਚ ਸਾਡੇ ਨਗਰ ਦੇ ਬੱਚਿਆਂ ਨੇ ਬੜੇ ਅੱਛੇ ਮਾਰਕਸ ਲੈ ਕੇ ਜਿਹੜਾ ਹੈ ਉਹ ਜਿੱਥੇ ਆਪਣੇ ਪੇਰੈਂਟਸ ਦਾ ਮਾਨ ਵਧਾਇਆ ਹੈ ਉੱਥੇ ਹੀ ਸਿੱਖ ਪੰਥ ਦਾ ਮਾਨ ਜਿਹੜਾ ਹੈ ਉਹ ਵਧਾਇਆ ਹੈ ਸੋ ਇਸ ਨੂੰ ਵੇਖਦੇ ਹੋਏ ਸਿਮਲ ਡਵੈਲਪਮੈਂਟ ਸੁਸਾਇਟੀ ਦੇ ਵੀਰਾਂ ਵੱਲੋਂ ਇੰਨਾ ਬੱਚਿਆਂ ਦੇ ਹੌਸਲਾ ਅਫਜ਼ਾਈ ਦੇ ਲਈ ਇੱਕ ਇਨਾਮ ਸਮਾਰੋਹ ਜਿਹੜਾ ਪ੍ਰੋਗਰਾਮ ਉਹ ਰੱਖਿਆ ਗਿਆ ਹੈ ਜਿਸ ਦੇ ਵਿੱਚ ਜਿੰਨਾ ਬੱਚਿਆਂ ਨੇ ਵੀ 80% ਤੋਂ ਉੱਪਰ ਮਾਰਕਸ ਲਏ ਨੇ ਉਹ ਚਾਹੇ 10th ਕਲਾਸ ਦੇ ਹੋਵਣ ਤੇ ਚਾਹੇ 12th ਕਲਾਸ ਦੇ ਹੋਵਣ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਉਹ ਸਨਮਾਨਿਤ ਕੀਤਾ ਜਾਵੇਗਾ ਸਿਮਲ ਡਵੈਲਪਮੈਂਟ ਸੁਸਾਇਟੀ ਵੱਲੋਂ ਉਸ ਖਾਸ ਕਰ ਮੇਰੀ ਜਿਹੜੀ ਬੈਂਤੀ ਹੈ ਉਹਨਾਂ ਦੇ ਪੇਰੈਂਟਸ ਨੂੰ ਕਿ ਇਹ ਜਿਹੜੇ ਪ੍ਰੋਗਰਾਮ ਨੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਜ਼ਰੂਰ ਆਪਣੇ ਬੱਚਿਆਂ ਦੇ ਨਾਲ ਤੁਸੀਂ ਵੀ ਇਸ ਪ੍ਰੋਗਰਾਮ ਦਾ ਜ਼ਰੂਰ ਹਿੱਸਾ ਬਣਨਾ ਹੈ ਔਰ ਵਿਸਤਾਰ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕਦੋਂ ਹੋਣਾ ਹੈ ਟਾਈਮਿੰਗ ਇਸ ਦੀ ਕਿ ਕਿੰਨੇ ਵਜੇ ਆ ਉਹ ਵਿਸਤਾਰ ਦੇ ਵਿੱਚ ਆਪ ਜੀ ਨੂੰ ਵੀਰ ਅਜੀਤਪਾਲ ਸਿੰਘ ਜੀ ਜਿਹੜੇ ਨੇ ਉਹ ਦੱਸਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਵੀਰ ਰਮਨਦੀਪ ਸਿੰਘ ਜੀ ਤੋਂ ਸਿੰਬਲ ਡਵੈਲਪਮੈਂਟ ਸੁਸਾਇਟੀ ਦਾ ਇੱਕ ਹੋਰ ਨਵਾਂ ਉਪਰਾਲਾ ਜਿਵੇਂ ਕਿ ਅਸੀਂ ਬੱਚਿਆਂ ਦੇ ਲਈ ਚਾਇਓ ਗਰਾਊਂਡ ਦਾ ਪ੍ਰੋਗਰਾਮ ਹੋਵੇ ਬੱਚਿਆਂ ਲਈ ਗਰਾਊਂਡ ਤਿਆਰ ਕਰਨੇ ਹੋਣ ਬੱਚਿਆਂ ਦੇ ਲਈ ਜਿਹੜੀਆਂ ਪੰਜਾਬੀ ਦੀਆਂ ਕਲਾਸਾਂ ਦਾ ਨਿਮਾਣਾ ਜਾ ਉਪਰਾਲਾ ਉਹ ਹੋਵੇ ਇਸੇ ਤਰ੍ਹਾਂ ਜਿਹੜੀ ਸਾਡੀ ਦੁਨਿਆਵੀ ਪੜ੍ਹਾਈ ਹੈ ਅਕੈਡੈਮਿਕ ਐਜੂਕੇਸ਼ਨ ਬੱਚਿਆਂ ਦੀ ਉਹਦੇ ਵਿੱਚ ਵੀ ਅਸੀਂ ਇਹ ਜ਼ਰੂਰੀ ਸਮਝਿਆ कि ਜਿੰਨਾ ਬੱਚਿਆਂ ਨੇ ਨਾਮ ਰਾਂ ਖਟਿਆ ਮਿਹਨਤ ਕੀਤੀ ਚੰਗੇ ਨੰਬਰ ਲੈ ਕੇ ਉਹਨਾਂ ਨੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਆਪਣੀ ਕੌਮ ਦਾ ਨਾਮ ਰੋਸ਼ਨ ਕੀਤਾ ਉਥੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਇੱਕ ਨਿਮਾਣਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ ਜਿਸ ਦੀ ਕਿ ਡੇਟ ਅਸੀਂ 25 5 2025 ਭਾਗ ਕੀ ਆਉਣ ਵਾਲੇ ਐਤਵਾਰ ਨੂੰ ਰੱਖੀ ਹੈ ਅਸੀਂ ਤਾਂ ਬੇਨਤੀ ਕਰਾਂਗੇ ਸਤਕਾਰਯੋਗ ਮਾਨ ਸਾਹਿਬ ਜੀ ਨੂੰ ਅਗਰ ਉਹ ਅਵੇਲੇਬਲ ਹੋਏ ਤੇ 25 ਤਰੀਕ ਨੂੰ ਐਤਵਾਰ ਵਾਲੇ ਦਿਨ ਅਸੀਂ ਇਹ ਸਮਾਗਮ ਕਰਾਂਗੇ ਤੇ ਅਗਰ ਮਾਨ ਸਾਹਿਬ ਜੀ ਨੇ ਕਿਹਾ ਕਿ ਨਹੀਂ ਇੱਕ ਦਿਨ ਅੱਗੇ ਪਿੱਛੇ ਕਰੋ ਤੇ ਫਿਰ ਅਸੀਂ ਉਹ ਵੀ ਆਪਦੇ ਰਾਈ ਸੋਸ਼ਲ ਮੀਡੀਆ ਦਰਾਈ ਡੇਟ ਜਿਹੜੀ ਆ ਉਹ ਪੁਜਾ ਦਿੱਤੀ ਜਾਏਗੀ ਸਮਾਂ ਉਹ ਤਕਰੀਬਨ ਸ਼ਾਮ ਦੇ 5 5:30 ਵਜੇ ਦਾ ਹੋਵੇਗਾ ਇਸੇ ਹੀ ਸਥਾਨ ਵਿਖੇ ਭਾਪ ਕੀ ਸਿੰਬਲ ਵਾਰਡ ਨੰਬਰ 1 ਗੁਰਦੁਆਰਾ ਸਾਹਿਬ ਪੰਚਾਇਤੀ ਟੇਕਰੀ ਇਸਦੇ ਹਾਲੀ ਵਿਕਾਸੀ ਪ੍ਰੋਗਰਾਮ ਕਰਾਂਗੇ ਤੋਂ ਉਹਦੇ ਲਈ ਲੇਕਿਨ ਮੈਂ ਜਿਹੜਾ ਬੇਨਤੀ ਕਰਦੇ ਹਾਂ ਕਿ 10ਵੀਂ ਤੇ 12ਵੀਂ ਜਮਾਤ ਦੇ ਜਿਹੜੇ ਬੱਚੇ ਜਿਨ੍ਹਾਂ ਨੇ 80% ਜਾਂ ਉਸ ਤੋਂ ਵੱਧ ਨੰਬਰ ਲਏ ਨੇ ਉਹ ਸਾਨੂੰ ਅਸੀਂ ਇੱਕ ਦੋਕ WhatsApp ਨੰਬਰ ਆਪ ਜਿਹਦੇ ਨਾਲ ਸ਼ੇਅਰ ਕਰ ਰਹੇ ਹਾਂ ਇਹਨਾਂ WhatsApp ਨੰਬਰ ਤੇ ਤੁਸੀਂ 22 ਤਰੀਕ ਤੱਕ ਭਾਪ ਕੀ ਵੀਰਵਾਰ ਤੱਕ ਤੁਸੀਂ ਇਹਨਾਂ ਨੰਬਰਾਂ ਤੇ ਸਾਨੂੰ ਆਪਣਾ ਜਿਹੜਾ ਬਾਸ ਕਾਰਡ ਹੈ ਚਾਹੇ 10ਵੀਂ ਦਾ ਜਾਂ 12ਵੀਂ ਦਾ ਤੇ ਨਾਲ ਹੀ ਆਪਣਾ ਐਡਰੈਸ ਪ੍ਰੂਫ ਹੈ ਇਹ ਦੋ ਚੀਜ਼ਾਂ ਤੁਸੀਂ ਸਾਨੂੰ ਵਟਸਐਪ ਕਰ ਦੇਣੀਆਂ ਨੇ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫੋਨ ਕਰਕੇ ਫਿਰ ਤੁਹਾਨੂੰ ਅਸੀਂ ਇਹ ਸੁਨੇਹਾ ਜਿਹੜਾ ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਤੁਸੀਂ ਕਦੋਂ ਤੇ ਕਿੱਥੇ ਆਣਾ ਹੈ ਤੋਂ ਮੈਂ ਇੱਕ ਜਿਹੜਾ ਕਿਉਂਕਿ ਬੜੇ سارے ਸਾਨੂੰ ਲੋਕ ਜਿਹੜੇ ਅਪਰੋਚ ਕਰਦੇ ਨੇ ਤੋਂ ਸਾਡੀ ਵੀ ਇੱਕ ਹੱਦਬੰਦੀ ਰਹਿੰਦੀ ਹੈ ਅਸੀਂ ਵੀ ਜ਼ਿਆਦਾ ਆਪਣਾ ਆਪ ਨੂੰ ਪਸਾਰਿਆਂ ਨੂੰ ਪਸਾਰ ਨਹੀਂ ਸਕਦੇ ਤੋਂ ਮੈਂ ਦੱਸ ਦੇਵਾਂ ਕਿ ਜਿਸ ਜਿਸ ਏਰੀਆ 'ਚ ਅਸੀਂ ਡੀਲ ਕਰਦੇ ਆਂ ਭਾਵ ਕਿ ਸਿੰਬਲ ਡਵੈਲਪਮੈਂਟ ਸੁਸਾਇਟੀ ਜਿਹੜੇ ਏਰੀਆ ਨੂੰ ਰਿਪਰੈਜ਼ੈਂਟ ਕਰਦੀ ਹੈ ਉਹਦੇ ਵਿੱਚ ਸਿੰਬਲ ਕੈਂਪ ਦੀਆਂ ਸਾਰੀਆਂ ਅਵਾਡਸ ਬਸਤੀ ਗੁਬਿੰਦਪੁਰ ਸਿੰਬਲ ਮੋੜ ਕਨਾਲ ਹੈਡ ਇਸੇ ਤਰ੍ਹਾਂ ਰੇਲਵੇ ਪੱਟੜੀ ਮੱਖਣਪੁਰ ਸੁਜਾਦਪੁਰ ਮਲਕਪੁਰ ਟਾਲੀ ਮੋੜ ਤੇ ਇਹ ਜਿਹੜਾ ਸਾਡਾ ਇਲਾਕਾ ਹੈ ਇਹਨਾਂ ਇਲਾਕਿਆਂ ਦੇ ਜਿਹੜੇ ਸਿੱਖ ਬੱਚੇ ਫਿਰ ਬੇਨਤੀ ਕਰਦੇ ਵਾਂ ਇਹਨਾਂ ਸਾਰਿਆਂ ਇਲਾਕਿਆਂ ਦੇ ਸਿੱਖ ਬੱਚੇ ਚਾਹੇ ਉਹ 10ਵੀਂ ਕਲਾਸ ਦਾ ਜਾਂ 12ਵੀਂ ਕਲਾਸ ਦਾ 80% ਯਾਹ ਤੋਂ ਵੱਧ ਨੰਬਰ ਜਿਸ ਬੱਚੇ ਨੇ ਲਏ ਨੇ ਉਹ ਮੈਂ WhatsApp ਨੰਬਰ ਦੋ ਆਪ ਜੀ ਨਾਲ ਸ਼ੇਅਰ ਕਰ ਰਿਹਾ ਇਸ WhatsApp ਨੰਬਰ ਤੇ ਆਪ ਜੀ ਨੇ ਆਪਣਾ ਜਿਹੜਾ ਡਾਕੂਮੈਂਟ ਹੈ 12th ਕਲਾਸ ਦਾ ਜਾਂ 10th ਕਲਾਸ ਦਾ ਮਾਰਕਸ ਕਾਰਡ ਤੇ ਆਪਣਾ ਐਡਰੈਸ ਪ੍ਰੂਫ ਭਾਵ ਕੀ ਆਧਾਰ ਕਾਰਡ ਜਾਂ ਆਪਣਾ ਕੋਈ ਹੋਰ ਆਇਡੈਂਟੀਟੀ ਕਾਰਡ ਜਿਹੜਾ ਤੁਸੀਂ PDF ਦੀ ਫਾਰਮ ਵਿੱਚ ਇਸ ਨੰਬਰਾਂ ਤੇ ਭੇਜ ਦੇਣਾ ਹੈ ਨੰਬਰ ਨੋਟ ਕਰ ਲਓ ਜੀ ਵੈਸੇ ਵੀਰ ਜੀ ਸਾਡੇ মিডিਆ ਵਾਲੇ ਵੀਰ ਇਹ ਨੰਬਰ ਡਿਸਕਸ਼ਨ ਤੇ ਵੀ ਤੁਹਾਨੂੰ ਦੇ ਦੇਣਗੇ ਨੰਬਰ ਹੈ 91031 सैवन जीरो नाइन फाइव नाइन एक नंबर यह है दूजा नंबर है नाइन वन फोर नाइन सैवन सिक्स थ्री टू एट नाइन मैं फिर भी रिपीट कर देना नाइन वन जीरो थ्री वन सैवन जीरो नाइन फाइव नाइन तो दूजा नंबर है जी नाइन वन फोर नाइन सैवन सिक्स थ्री टू एट नाइन तो फिर बेनती है कि बाई तरीक तक बई मई तक ਪਾਪ ਕੀ ਵੀਰਵਾਰ ਤੱਕ ਸਾਡੇ ਕੋਲ ਤੁਸੀਂ ਆਪਣੀ ਐਂਟਰੀ ਜਿਹੜੀਆਂ ਪਹੁੰਚਦੀਆਂ ਕਰੋ ਫਿਰ ਅਸੀਂ ਤੁਹਾਨੂੰ ਉਸ ਤੋਂ ਬਾਅਦ ਇੱਕ ਜਾਂ ਦੋ ਦਿਨ ਤੋਂ ਬਾਅਦ ਜਦੋਂ ਵੀ ਪੂਰਾ ਫਾਈਨਲ ਹੋਇਆ ਤੁਹਾਨੂੰ ਸਾਰੇ ਪੁਰਾਣ ਦਾ ਵੇਰਵਾ ਤੁਹਾਨੂੰ ਇਸੇ ਨੰਬਰ ਤੇ ਦਿੱਤਾ ਜਾਏਗਾ ਤਾਂ ਸੰਗਤ ਨੂੰ ਮੇਰੀ ਫਿਰ ਪੁਰਜ਼ੋਰ ਬੇਨਤੀ ਹੈ ਕਿਰਪਾ ਕਰੋ ਇਹ ਜਿਹੜੇ ਸਮਾਗਮ ਨੇ ਇਹਨਾਂ ਦੇ ਵੀ ਸਾਡੇ ਕੋਲ ਬੜੇ ਅੱਛੇ ਮੋਟੀਵੇਸ਼ਨਲ ਸਪੀਕਰ ਵੀ ਆ ਰਹੇ ਨੇ ਉਹ ਵੀ ਬੱਚਿਆਂ ਨੂੰ ਬੜੀ ਅੱਛੀ ਜਿਹੜੀ ਗਾਈਡੈਂਸ ਆ ਉਹ ਦੇਣਗੇ ਤਾਂ ਆਪ ਜੀ ਕਿਰਪਾ ਕਰੋ ਸਾਰੇ ਜਿ세 ਬੱਚਿਆਂ ਨੂੰ ਨਾਲ ਲੈ ਕੇ ਆਓ ਉੱਥੇ ਜਿਹੜੇ ਛੋਟੇ ਬੱਚੇ ਚਾਹੇ ਉਹ 9th ਕਲਾਸ ਦਾ ਹੈ ਈਆ 8th ਕਲਾਸ ਦਾ ਹੈ ਜਾਂ 10th ਵਿੱਚ ਹੁੰਨ ਗਿਆ ਹੈ ਉਹਨਾਂ ਨੂੰ ਵੀ ਲੈ ਕੇ ਆਓ ਤਾਂ ਕਿ ਉਹ ਬੱਚੇ ਇਹਨਾਂ ਆਪਣੇ ਵੱਡੇ ਬੱਚੇ ਬੱਚਿਆਂ ਨੂੰ ਦੇਖ ਕੇ ਇਨਸਪਾਇਰ ਹੋਣ ਉਹਨਾਂ ਕੋਲੋਂ ਇੱਕ ਜਿਹੜੀ ਪ੍ਰੇਰਣਾ ਲੈਣ ਤੇ ਉਹ ਵੀ ਕੁਝ ਅੱਛਾ ਕਰਨ ਦੇ ਬਾਰੇ ਸੋਚਣ ਸੋ ਆਏ ਹੋਏ মিডিਆ ਵਾਲੇ ਸਾਰੇ ਹੀ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਪਈਆਂ ਪੁੱਲਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ you <laughs>